ਕੱਲ੍ਹ ਤਾਂ ਉਹਨਾਂ ਨੇ ਜ਼ਿਆਦਾ ਹੀ
ਬਹੁਤ ਜ਼ਬਰ ਕੀਤਾ ਸੀਗਾ। ਚਲੋ ਜੀ, ਦੁਸ਼ਮਣ ਹੈ, ਕੀ ਦੁਸ਼ਮਣ ਹੈ।
ਹੈਂ। ਹਾਂ, ਉਹ ਤਾਂ ਦੁਸ਼ਮਣ ਤਾਂ ਕਰਨਾ ਹੀ ਹੈ।
ਉਹ ਪਰ ਉਹਨਾਂ ਦਾ ਝੂਠ ਤਾਂ ਅਸੀਂ, ਚੱਲ ਵੇਖੋ ਨੁਕਸਾਨ ਹੋਇਆ।
ਹੂੰ।
ਮੇਰੇ ਇੱਥੇ ਬੱਚਾ ਪੇਟ ਚ ਆ ਕੇ ਉਹਨਾਂ ਦਾ ਸਿੱਧਾ ਗੋਲਾ ਜਿਹੜਾ ਉਹਨਾਂ ਦੀ ਮਸ਼ੀਨ ਚੋਂ ਨਿਕਲਿਆ ਅੱਗਾ ਉਹਦੀ ਗੱਡੀ 'ਚ, ਉਹ ਗਲਾਸ ਜਿੰਨਾ ਮੋਟਾ ਸੀ, ਉਹ ਇੱਥੇ ਆ ਕੇ ਵੱਜਿਆ।
ਅੱਛਾ। ਅੱਛਾ।
ਹਾਂ ਹਾਂ, ਹੈਗਾ ਇੱਥੇ
ਪਲਾਸਟਿਕ ਦੇ ਸੀ, ਹੈ ਨਾ?
ਉਹ ਭਲਾ ਲੰਬੇ ਲੰਬੇ ਹੀ ਹੁੰਦੇ ਨੇ ਪਲਾਸਟਿਕ ਦੇ।
ਪਲਾਸਟਿਕ ਗਲਾਸ ਵਰਗੇ ਸੀ।
ਹਾਂ ਹਾਂ, ਪਲਾਸਟਿਕ ਦੇ, ਅੱਛਾ।
ਉਸ ਨੇ ਮੇਰਾ ਨਾ ਉਹ ਜਦੋਂ ਵੱਜਾ ਆਈਟਮ ਨੂੰ, ਵੈਸੇ ਮੇਰੇ ਬੱਚਤ ਰਹਿ ਗਈ, ਮੈਂ ਉਹ ਅੱਖਾਂ ਤੇ ਪਾਉਣ ਦੀ ਖਾਤਰ ਵਿੱਚ ਛੋਟੀ ਬੋਤਲ ਪਾਈ ਹੋਈ ਸੀ।
ਅੱਛਾ ਅੱਛਾ।
ਉਹ ਬੋਤਲ ਤੇ ਵੱਜ ਕੇ ਬੋਤਲ ਨੂੰ ਤੋੜ ਕੇ ਫੇਰ ਉਹ ਪੇਟ 'ਚ ਵੱਜਿਆ ਮੇਰੇ।
ਅੱਛਾ।
ਉਹਨੇ ਬਾਹਰ ਤਾਂ ਨਿਸ਼ਾਨ ਜੇ ਪਿਆ, ਅੰਦਰ ਜ਼ਖਮ ਕਰਤਾ ਉਹਨੇ। ਮੈਨੂੰ ਪਿਸ਼ਾਬ ਰਾਹੀਂ ਫੋਨ ਆਇਆ ਕੱਲ੍ਹ, ਫੜ ਕੇ ਤਾਂ ਨਹੀਂ ਆਇਆ।
ਅੱਛਾ। ਹੂੰ। ਅੱਛਾ।
ਤੇ ਮੇਰਾ ਖਿਆਲ ਹੈ ਜੇ ਉਹ ਨਾ ਹੁੰਦੀ ਬੋਤਲ ਮੂਹਰੇ ਤੇ ਫੇਰ ਉਹਨੇ ਸ਼ਾਇਦ ਪੇਟ ਪਾੜ ਦੇਣਾ।
ਹਾਂ, ਫਿਰ ਹੋਰ ਆ ਜਿਹੜਾ ਆਪਣੇ ਮੁੰਡਾ ਪਹਿਲਾਂ ਅੱਖ 'ਚ ਵੱਜਿਆ ਸੀ ਸ਼ੁਰੂ 'ਚ, ਆਹ ਇੱਥੇ ਅੱਖ ਨਿਕਲੀ ਆ ਮੁੰਡਾ ਸ਼ੇਖੂਪੁਰਾ ਦਾ।
ਤੇ ਹਾਂਜੀ, ਹਾਂ, ਨਹੀਂ, ਹਾਂ, ਇੱਕ ਦੇ ਕੰਨ 'ਚ ਵੱਜਿਆ ਆਪਣਾ ਆਕੜੀ ਵਾਲਾ ਮੁੰਡਾ, ਉਹਦੇ ਤੇ ਕੰਨ 'ਚ ਵੱਜਿਆ, ਆਕੜੀ ਵਾਲੇ ਦੇ, ਸ਼ੇਖੂਪੁਰੇ ਵਾਲੇ ਦਾ, ਪਹਿਲੇ ਪਹਿਲੇ ਵੇਲੇ ਦਾ।
ਸ਼ੇਖੂਪੁਰ ਦਾ ਉਹਦੇ ਇਸ ਤਰ੍ਹਾਂ ਦੇ। ਹਾਂ ਹਾਂ ਹਾਂ। ਨਹੀਂ, ਸ਼ੇਖੂਪੁਰ ਦਾ ਸੀ ਪਹਿਲੇ ਦਿਨ ਹੀ। ਹਾਂ, ਸ਼ੇਖੂਪੁਰ
ਉਹ ਤਾਂ ਵੇਖੋ ਜੀ, ਅਸੀਂ ਜਿਹੜਾ ਉਹਨਾਂ ਦਾ ਝੂਠ ਸੀਗਾ, ਉਹ ਤਾਂ ਅਸੀਂ ਜਿਹੜਾ ਕਹਿੰਦੇ ਸੀਗੇ ਵੀ ਪੈਦਲ ਆ ਜਾਓ, ਟਰੈਕਟਰ ਟਰਾਲੀਆਂ ਛੱਡ ਕੇ ਆ ਜਾਓ।
ਉਹ ਨੰਗਾ ਹੋਇਆ। ਹਾਂ।
ਹਾਂ ਹਾਂ, ਜਿਹੜੇ ਕਹਿੰਦੇ ਸੀਗੇ ਵੀ ਇਹਨਾਂ ਦਾ ਕੋਈ ਏਜੰਡਾ ਹੀ ਹੈ ਨਹੀਂ, ਉਹ ਉਪ ਰਾਸ਼ਟਰਪਤੀ ਨੇ ਕਹਿਤਾ ਵੀ ਮੈਂ ਸਾਰਾ ਮੰਗ ਪੱਤਰ ਪੜ੍ਹਿਆ, ਜੇ ਇਹਨਾਂ ਦੀਆਂ MSP ਵਾਲੀ ਮੰਗ ਮੰਨੀ ਜਾਂਦੀ ਆ ਤਾਂ ਦੇਸ਼ ਦੀ ਆਰਥਿਕਤਾ ਮਜ਼ਬੂਤ ਹੋਊਗੀ, ਨੁਕਸਾਨ ਨਹੀਂ ਹੁੰਦਾ।
ਹੂੰ ਹੂੰ।
ਹੁਣ ਗੱਲਾਂ ਤਾਂ ਸਾਰੇ ਹੈ ਜੀ।
ਮੈਂ ਉਪ ਰਾਸ਼ਟਰਪਤੀ ਤਾਂ ਫਿਰ ਠੀਕ ਹੈ। ਉਪ ਰਾਸ਼ਟਰਪਤੀ ਤਾਂ ਵਧੀਆ ਗੱਲ ਕੀਤੀ, ਪਰ ਕੱਲ੍ਹ ਨਹੀਂ ਪਾਰਲੀਮੈਂਟ 'ਚ ਕਿਸੇ ਨੇ ਵੀ ਨਾ ਕੱਲ੍ਹ ਕਹਿਣਾ ਚਾਹੀਦਾ ਸੀ।
ਹਾਂ ਹਾਂ,
ਅਡਾਨੀ ਵਾਲੇ ਮਸਲੇ ਤਾਂ ਭੁੱਲ ਹੀ ਗਏ ਵੀ ਤੁਸੀਂ ਕਿਸਾਨੀ ਦਾ ਐਡਾ ਮਸਲਾ ਉਹ ਕੋਈ ਨਹੀਂ।
ਕੱਲ੍ਹ ਵਾਲਾ, ਹਾਂ, ਸੰਸਦ ਵਾਲਾ ਤਾਂ ਚੱਲੀ ਜਾਂਦਾ ਸੀ।
ਹੂੰ।
ਸਾਰਾ ਕੁਝ ਦੇਖ ਵੀ ਰਹੇ ਸੀ ਸਾਰੇ, ਪਤਾ ਲੱਗ ਰਿਹਾ ਸੀ।
ਹਾਂ, ਵੀ ਅਡਾਨੀ ਵਾਲੇ ਬੋਲੀ ਵੀ ਆਹ ਮਸਲਾ ਐਡਾ ਵੱਡਾ ਤਾਜ਼ਾ।
ਉਹਦਾ ਸਪੈਸ਼ਲ ਕੋਈ ਐਡਜਰਨਮੈਂਟ ਮੋਸ਼ਨ ਲਿਆ ਕੇ ਵੀ ਕਰ ਸਕਦੇ।
ਨਹੀਂ, ਸਾਡੇ ਨਾ ਤੁਹਾਡਾ ਏਰੀਆ ਜਿਹੜਾ ਆਸੇ ਪਾਸੇ ਵਾਲਾ ਹੁਣ ਇਹ ਕਹਿਣ ਲੱਗ ਗਿਆ ਸੀ ਵੀ ਜਦੋਂ ਸਾਨੂੰ ਪੈਦਲ ਜਾਣ ਦੀ ਇਜਾਜ਼ਤ ਦਿੰਦੇ ਆ, ਤੁਸੀਂ ਪ੍ਰੋਟੈਸਟ ਹੀ ਕਰਨਾ, ਤੁਸੀਂ ਅੜੀ ਛੱਡਦੇ ਹੋ, ਤੁਸੀਂ ਟਰੈਕਟਰ ਟਰਾਲੀਆਂ ਨਾ ਲਿਜਾਓ।
ਨਹੀਂ, ਉਹ ਦਫਾ ਕੀਤਾ ਮੈਂ ਮੈਂ ਉਹ ਦਫਾ ਕੀਤਾ।
ਉਹ ਫਿਰ ਅਸੀਂ ਇੱਥੇ ਉੱਥੇ ਜਦੋਂ ਭੋਗ 'ਤੇ ਗਏ ਆ ਨਾ, ਉੱਥੇ ਘੁਮਾਣੇ ਸੀਗਾ ਉਹਦਾ, ਮਨਜੀਤ ਸਿੰਘ ਘੁਮਾਣੇ ਦਾ ਮਾਤਾ ਦਾ ਭੋਗ ਸੀਗਾ ਅਸੀਂ ਉੱਥੇ ਗਏ ਸੀ।
ਹੂੰ ਹੂੰ, ਆ ਤੁਸੀਂ।
ਹਾਂ, ਉੱਥੇ ਸਾਨੂੰ ਬੰਦੇ ਕਹੀ ਜਾਣ, ਪ੍ਰਧਾਨ ਜੀ ਤੁਹਾਡੀ ਅੜੀ ਹੈ, ਤੁਸੀਂ ਸਾਨੂੰ ਬਹੁਤ ਤੰਗ ਹੈ ਅਸੀਂ।
ਹੂੰ। ਉਹ ਤਮਾਸ਼ਬੀਨ ਨਹੀਂ ਬਣਨਾ ਚਾਹੀਦਾ। ਅਫਸੋਸ ਆ ਕਿ ਸਟੇਟ ਗੌਰਮੈਂਟ ਨੇ ਬਿਲਕੁਲ ਹੀ ਚੁੱਪ ਧਾਰ ਲਈ। ਲਲਕਾਰੇ ਮਾਰ ਕੇ, ਬਾਹਾਂ ਖੜੀਆਂ ਕਰ ਕਰਕੇ ਮੁੱਖ ਮੰਤਰੀ ਸਾਹਿਬ ਵਾਰ-ਵਾਰ ਕਹਿੰਦੇ ਸੀ ਕਿ ਅਸੀਂ ਕਿਸਾਨੀ ਲਈ ਸਿਰ ਦੇ ਦਾਂਗੇ, ਕਿਸਾਨੀ ਲਈ ਲੜਾਂਗੇ ਔਰ ਕਿਸਾਨੀ ਦੀ ਗੱਲ ਕਰਾਂਗੇ, ਪਰ ਅੱਜ ਲੋਕ ਕੋਈ ਤਾਂ ਕਿਤੇ ਲੱਭ ਨਹੀਂ ਰਹੇ। ਇਹੀ ਤਾਂ ਅਫਸੋਸ ਦੀ ਗੱਲ ਆ।
ਚੰਦੂਮਾਜਰਾ ਸਾਹਿਬ, ਫਿਰ ਬਦਲਾਅ।